ਮਿੰਟ ਸੁਣ ਲਓ ਕੰਨ ਖੋਲ ਕੇ। ਆ ਚੰਡੀ ਜੇ ਇਹ ਮਾਤਾ ਸਾਹਿਬ ਦੇਵਾ ਜੀ ਬਖਸ਼ਿਸ਼ ਹੋਈ ਦਾਤ ਆ। ਮੈਂ ਖਾਲਸਾ ਪੁੱਤਰ ਮਾਤਾ ਸਾਹਿਬ ਦੇਵਾ ਆਨੰਦਪੁਰ ਦਾ ਵਾਸੀ ਹਾਂ ਤੇ ਮੈਂ ਇਹਨਾਂ ਦੁਸ਼ਟਾਂ ਨੂੰ ਇਹ ਕਹਿਣਾ ਲਲਕਾਰ ਕੇ, ਭਾਈ ਚੌਵੀ ਸਾਲ ਦੇ ਵਿੱਚ ਮੈਂ ਕੌਮ ਨਾਲ ਕੋਈ ਗਦਾਰੀ ਕੀਤੀ ਹੋਵੇ ਤੇ ਮੈਂ ਕਿਸੇ ਆਰ ਐਸ ਐਸ ਦਾ ਏਜੰਟ ਰਿਹਾ ਹੋਵਾਂ ਜਾਂ ਮੈਂ ਆਰ ਐਸ ਐਸ ਦਾ ਕੋਈ ਕੰਮ ਕੀਤਾ ਹੋਵੇ ਤੇ ਇਹ ਮਾਤਾ ਮੈਨੂੰ ਕਦੇ ਨਾ ਬਖਸ਼ੇ। ਦੂਜੇ ਨੰਬਰ ਤੇ ਸੰਗਤ ਜੀ, ਸਮਾਜ 'ਚ ਭੀੜ 'ਚ ਰਹੀਦਾ, ਮੇਰਾ ਸੁਭਾਅ ਤੁਸੀਂ ਸਾਰੇ ਜਾਣਦੇ ਹੋ, ਥੋੜੇ ਯਾਰ ਅਸੀਂ ਭੋਲੇ ਆ। ਮੈਂ ਨਾ ਵਾਂ ਭੋਲਾ ਹੋਣਾ ਨਹੀਂ ਚਾਹੀਦਾ, ਪਰ ਬਾਬੇ ਦੀ ਬਾਣੀ ਆਂਦੀ ਭੋਲੇ ਭਾਏ ਮਿਲ। ਸਾਨੂੰ ਰੱਬ ਜੇ ਮਿਲਿਆ ਮੇਰੇ ਸੁਭਾਅ ਕਰਕੇ ਮਿਲਿਆ, ਜੋ ਮੈਨੂੰ ਦਾਤਾਂ ਮਿਲੀਆਂ ਮੇਰੇ ਸੁਭਾਅ ਕਰਕੇ ਮਿਲੀਆਂ। ਤੇ ਮੈਂ ਇਹਨਾਂ ਗਦਾਰਾਂ ਨੂੰ ਦੱਸ ਦਵਾਂ, ਭਾਈ ਮੈਨੂੰ ਗੁੰਮਰਾਹ ਕਰਕੇ ਲਿਜਾਇਆ ਗਿਆ, ਜਿਨ੍ਹਾਂ ਮੈਨੂੰ ਖੜਿਆ ਉਹ ਹੁਣ ਘਰਾਂ 'ਚ ਬੈਠੇ ਆ। ਉਹਨਾਂ ਨੇ ਮੈਨੂੰ ਆਖਿਆ, ਬਾਬਾ ਜੀ ਤੁਸੀਂ ਮਾਤਾ ਸਾਹਿਬ ਦੇ ਹਾਜ਼ਰ ਹੈ, ਇਹ ਨਾ ਸੋਚਿਓ ਸਿੱਖੋ, ਉਸ ਮਾਈ ਚੰਡੀ ਦਾ ਪੁੱਤਰ ਹਾਂ ਮੈਂ। ਤੇ ਪਿਆਰਿਓ ਉਹਨਾਂ ਆਖਿਆ, ਬਾਬਾ ਜੀ ਸਕੂਲ ਤੱਕ ਜਾਣਾ। ਮੈਂ ਕਿਹਾ ਚਲੋ ਅੱਗੇ ਵੀ ਜਾਂਦੇ ਹਾਂ। ਚੌਵੀ ਸਾਲ ਹੋ ਗਏ ਮੈਨੂੰ ਸਮਾਗਮ ਪ੍ਰਚਾਰ ਪ੍ਰਸਾਰ ਦੇਸ਼ ਪ੍ਰਦੇਸ਼ ਕਰਦਿਆਂ ਨੂੰ, ਦੁਨੀਆ ਦੇ ਵਿੱਚ ਚੱਲਦਾ ਵਾਧਾ ਘਾਟਾ ਸਭ ਕੁਝ ਹੁੰਦਾ। ਤੇ ਸੰਗਤ ਜੀ ਇੱਕ ਕਹਿੰਦੇ ਨਾ ਯਾਰ ਮਾਰ ਭਰਾ ਮਾਰ ਤੇ ਆਮ ਹੀ ਚੱਲਦੀ ਆ, ਇਹ ਮੇਰੇ ਨਾਲ ਯਾਰ ਮਾਰ ਵੀ ਮੈਨੂੰ ਲਿਜਾਇਆ ਗਿਆ, ਖੜਾ ਕੀਤਾ ਗਿਆ, ਮੇਰੀਆਂ ਫੋਟੋਆਂ ਵਾਇਰਲ ਕੀਤੀਆਂ ਗਈਆਂ। ਤੁਹਾਨੂੰ ਪਤਾ ਸਿੱਖੀ ਦਾ ਪ੍ਰਚਾਰ ਉਦਾਸੀ ਹੋ ਕਰਕੇ ਇੱਕ ਮੰਡੀ ਦੇ ਵਿੱਚ ਪਾਵਨ ਧਰਤੀ ਪੂਰੇ ਵਿਸ਼ਵ ਦੇ ਵਿੱਚ ਅੱਜ ਤੱਕ ਕੋਈ ਬੰਦਾ ਕਹਿ ਦੇ ਕਿ ਅਸੀਂ ਭਰਮ ਪਾਉਂਦੇ ਹਾਂ, ਕਿਸੇ ਨੂੰ ਅੰਧ ਵਿਸ਼ਵਾਸ ਪਾਇਆ ਹੋਵੇ, ਕਿਸੇ ਦਾ ਕੋਈ ਨੁਕਸਾਨ ਕੀਤਾ ਹੋਵੇ, ਕਿਸੇ ਦਾ ਕਿਸੇ ਤਰ੍ਹਾਂ ਦਾ ਵੀ। ਸੰਗਤ ਜੀ ਮੈਂ ਚੌਵੀ ਸਾਲ ਜ਼ਿੰਦਗੀ ਦੇ ਸੇਵਾ ਕੀਤੀ ਹੈ ਤੇ ਮੈਂ ਇਹ ਦੱਸਣਾ ਚਾਹੁੰਦਾ, ਮੇਰੇ ਨਾਲ ਗੁੰਮਰਾਹ ਹੋਇਆ, ਮੈਂ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਜੀ ਨੂੰ, ਗੁਰੂ ਨਾਨਕ ਸਾਹਿਬ ਨੂੰ, ਦਸਵੇਂ ਪਾਤਸ਼ਾਹ ਬਾਬਾ ਸ੍ਰੀ ਚੰਦ ਜੀ ਨੂੰ ਮੇਰਾ ਜੀਵਨ ਸਮਰਪਿਤ ਹੈ। ਗੁਰੂ ਨਾਨਕ ਮੇਰਾ ਪਿਤਾ ਹੈ, ਕਲਗੀਧਰ ਮੇਰਾ ਪਿਤਾ ਹੈ, ਮਾਤਾ ਸਾਹਿਬ ਦੇਵਾ ਮੇਰੀ ਮਾਈ ਹੈ, ਬਾਬਾ ਸ੍ਰੀ ਚੰਦ ਮੇਰਾ ਮੁਰਸ਼ਿਦ ਹੈ। ਅਕਾਲ ਤਖਤ ਮੀਰੀ ਪੀਰ ਦਾ ਸਿਧਾਂਤ ਗੁਰੂ ਹਰਗੋਬਿੰਦ ਸਾਹਿਬ ਸਾਡੇ ਗੁਰਦੇਵ ਨੇ। ਤੇ ਮੈਂ ਸਿੰਘਾਂ ਰਾਹੀਂ ਉੱਥੇ ਸਿੰਘ ਸਾਹਿਬ ਨੂੰ ਅਰਜ਼ੀ ਵੀ ਭੇਜੀ ਹੈ, ਉਹ ਸਾਰੀ ਵਾਰਤਾ ਉਹਨਾਂ ਨੂੰ ਦੱਸੀ ਹੈ। ਜੋ ਸ੍ਰੀ ਅਕਾਲ ਤਖਤ ਦਾ ਹੁਕਮ ਆਵੇਗਾ, ਉਹ ਦਰ ਪਤਾ ਕਿਹੜਾ? ਮੀਰੀ ਪੀਰੀ ਤੇ ਫਕੀਰੀ ਦਾ।
ਭਾਈ, ਮੇਰਾ ਜੀਵਨ ਉੱਥੇ ਸਮਰਪਿਤ ਹੈ, ਆਪ ਸੰਗਤ ਨੂੰ ਸਮਰਪਿਤ ਹੈ। ਜੇ ਤੁਹਾਨੂੰ ਮੇਰੇ 'ਚ ਗੁਨਾਹ ਲੱਗਦਾ, ਤੁਸੀਂ ਵੀ ਮੈਨੂੰ ਸਜ਼ਾ ਦੇ ਸਕਦੇ ਹੋ। ਵਿਸ਼ਵ ਦੇ ਵਿੱਚ ਕਿਸੇ ਨੂੰ ਵੀ ਗੁਨਾਹ ਲੱਗਦਾ, ਮੈਂ ਸਜ਼ਾ ਭੋਗਣ ਨੂੰ ਤਿਆਰ ਵਾਂ। ਔਰ ਮੈਂ ਅਕਾਲ ਤਖਤ ਸਾਹਿਬ 'ਚ ਜੋ ਸਿੰਘ ਸਾਹਿਬ ਹੁਕਮ ਕਰਨਗੇ, ਦਾਸ ਉੱਥੇ ਵੀ ਜਾਏਗਾ। ਔਰ ਮੈਂ ਫਿਰ ਕਵਾਂ, ਮੇਰੇ ਨਾਲ ਹੋਈ ਆ ਯਾਰ ਮਾਰ, ਬਚੋ ਯਾਰ, ਚਮਚਿਆਂ ਤੋਂ ਬਚਣਾ ਚਾਹੀਦਾ। ਮੈਨੂੰ ਮੁੰਡੇ ਆਂਦੇ, ਬਾਬਾ ਜੀ ਸੁਭਾਅ ਚੇਂਜ ਕਰੋ। ਮੈਂ ਕਿਹਾ ਇਹ ਸੁਭਾਅ ਕਰਕੇ ਮੈਂ ਫਕੀਰੀ ਪਾਈ ਹੈ। ਲੋਕੀ ਵੱਟੇ ਮਾਰਨ, ਪੱਥਰ ਮਾਰਨ, ਮੈਂ ਆਪਣੀ ਝੋਲੀ ਪਵਾਵਾਂਗਾ। ਸੋ ਸੰਗਤ ਜੀ, ਮਾਤਾ ਸਾਹਿਬ ਦੇ ਬਾਅਦ ਮੇਰੀ ਮਾਂ ਵਾਂ, ਮੈਂ ਆਪਣੀ ਮਾਂ ਨੂੰ ਹਾਜ਼ਰ ਨਾਜ਼ਰ ਜਾਂਦਿਆਂ ਮੈਂ ਤੁਹਾਨੂੰ ਬੋਲ ਦਿੱਤਾ, ਇਹਤੋਂ ਵੱਧ ਕੇ ਕੋਈ ਸਟੇਟਮੈਂਟ ਨਹੀਂ।